ਮੈਂ ਲੱਕੜ ਦਾ ਕੰਮ ਕਰਦਾ ਕਰਪੈਂਟਰ ਦਾ ਮੈਂ ਸਵੇਰ ਆਪਣੇ ਕੰਮ ਤੇ ਚੱਲ ਰਿਹਾ ਸੀ ਕਿਤੇ ਗੱਡੀ ਮੇਰੇ ਬੈਕਸਾਈਡ ਆ ਰਹੀ ਸੀ ਉਹ ਮੈਨੂੰ ਹਾਰਨ ਵੀ ਦੇ ਰਹੀ ਸੀ ਉਹ ਰਸਤਾ ਚੌੜਾ ਘਟ ਉਹ ਰਸਤਾ ਚੌੜਾ ਘਟ ਹੋਣ ਦੀ ਵਜ੍ਹਾ ਨਾਲ ਮੈਂ ਉਹਨਾਂ ਨੂੰ ਸਾਈਡ ਨਹੀਂ ਦੇ ਸਕਿਆ ਅੱਗੇ ਜਾ ਕੇ ਥੋੜਾ ਜਿਹਾ ਖੁੱਲਾ ਰਸਤਾ ਹੋਇਆ ਮੈਂ ਹੌਲੀ ਮੋਟਰਸਾਈਕਲ ਕਰਕੇ ਔਰ ਉਹਨਾਂ ਨੂੰ ਮੋਟਰਸਾਈਕਲ ਤੇ ਬੈਠੇ ਨੇ ਸਾਈਡ ਦਿੱਤੀ ਹੱਥ ਮਾਰ ਕੇ ਵੀ ਤੁਸੀਂ ਲੰਘ ਜਿਓ ਉਸ ਚੱਕਰ ਦੇ ਵਿੱਚ ਉਹਨਾਂ ਤੋਂ ਗੱਡੀ ਮੇਰੇ ਪਿੱਛਲੇ ਪਾਸੇ ਗੱਡੀ ਵੱਜ ਗਈ ਤੇ ਜਿਹਦੇ ਨਾਲ ਅੱਗੇ ਮੇਰਾ ਮੋਟਰਸਾਈਕਲ ਸੀਗਾ ਉਹ ਬਾਹਰ ਚੱਡ ਕੇ ਪਿਆ ਤੇ ਜਿਹੜਾ ਮਤਲਬ ਮੇਰਾ ਫੇਸ ਸੀਗਾ ਉਹ ਫੇਸ ਮੇਰਾ ਸੜਕ ਤੇ ਵੱਜਾ ਨੁਕਸਾਨ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਜੀ ਮੇਰੇ ਮੂੰਹ ਦਾ ਨੁਕਸਾਨ ਸੀਗਾ ਜਿੰਨਾ ਵੀ ਸੀਗਾ ਯਾਨੀ ਕਿ ਹੋਰ ਮੈਨੂੰ ਕਿਤੇ ਸੱਟ ਵੀ ਨਹੀਂ ਲੱਗੀ ਕਿਉਂਕਿ ਹੌਲੀ ਸੀ ਮੈਂ ਰੋਕ ਕੇ ਸਾਈਡ ਦਿੱਤੀ ਤੇ ਡਿੱਗਣ ਨਾਲ ਮੇਰੇ ਮੂੰਹ ਦੇ ਜਬਾੜੇ ਦੋਨੇ ਇਥੇ ਆਖਰੀ ਹੱਡੀ ਆ ਜੀ ਨੱਕ ਔਰ ਮੇਰੇ ਦੰਦਾਂ ਦੇ ਅੰਦਰਲੇ ਬਸ ਸਾਰਾ ਕੁਝ ਮੇਰਾ ਟੁੱਟ ਰਿਹਾ ਤਕਿਸਦਾ ਜਿਹੜੇ ਸਾਹਬ ਨਾਲ ਮੇਰੇ ਸਾਟ ਲੱਗੀ ਸੀ ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਆਪਦੇ ਦੁਬਾਰਾ ਬੱਚਿਆਂ ਚ ਵਾਪਸ ਜਾਊਂਗਾ ਜਾਂ ਮੈਂ ਉਹਦੀ ਜ਼ਿੰਦਗੀ ਮੇਰੀ ਮੈਨੂੰ ਜਿਉਣ ਨੂੰ ਮਿਲੂਗੀ ਉਹਨਾਂ ਨੇ ਕਿਹਾ ਸੀਗਾ ਵੀ ਮੂੰਹ ਦੀ ਸਰਜਰੀ ਹੋਣੀ ਹੈ ਇਹਦੇ ਵਾਸਤੇ ਉਹਨਾਂ ਨੇ 1.5 ਲੱਖ ਰੁਪਈਆ ਸਾਥੋਂ ਮੰਗਿਆ ਸੀ ਢੜੀ ਦੌਰ ਬੰਦਾਂ ਜੀ ਮੇਰੇ ਕੋਲ 1.5 ਲੱਖ ਦਾ ਇੰਤਜ਼ਾਮ ਨਹੀਂ ਸੀ ਅਸੀਂ ਡਾਕਟਰ ਨੂੰ ਕਿਹਾ ਵੀ ਸਾਡਾ ਕਾਰਡ ਚਲਾ ਲਓ ਕਾਰ ਸੀਗਾ ਉਹ ਕਹਿੰਦੇ ਵੀ ਇੱਥੇ ਕਾਰ ਨਹੀਂ ਚੱਲਣਾ ਫਿਰ ਚਲੋ ਉੱਥੇ ਹਸਪੀਟਲ ਦੇ ਵਿੱਚ ਹੀ ਇੱਕ ਵਰਕਰ ਕੰਮ ਕਰਦਾ ਸੀ ਉਹਨੇ ਸਾਨੂੰ ਮਤਲਬ ਇੱਕ ਸੰਸਤਾ ਜੀ ਨੂੰ ਅਸੀਂ ਫੋਨ ਸਾਈਡ ਕੀਤਾ ਉਹਦੇ ਬਾਰੇ ਸਾਨੂੰ ਦੱਸਿਆ ਪਰ ਉਹਨਾਂ ਨੇ ਜਿੱਥੋਂ ਤੱਕ ਹੋ ਸਕੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਮੈਂ ਉਹਨਾਂ ਦਾ ਬਹੁਤ ਬਹੁਤ ਅਤਿ ਧੰਨਵਾਦ ਕਰਨਾ ਪ੍ਰਮਾਤਮਾ ਕਰੇ ਹਮੇਸ਼ਾ ਉਹਨਾਂ ਦੇ ਸਦਾ ਹੀ ਚੜ੍ਹਾਈ ਰਵੇ ਬਹੁਤ ਵਧੀਆ ਉਹਨਾਂ ਦਾ ਸਰਾਹਗਾ ਜੋ ਕੰਮ ਹੈ ਔਰ ਬਹੁਤ ਹੀ ਵਧੀਆ ਉਹਨਾਂ ਦੀ ਸਮਝਦਾਰੀ ਮੈਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਮਾਤਮਾ ਕਰੇ ਮੈਂ ਸਹੀ ਹੋ ਜਾਾਂ ਜਿੰਨਾ ਵੀ ਮੈਥੋਂ ਹੋ ਸਕਦਾ 150 ਰੁਪਏ 2 ਰੁਪਏ ਮੈਂ ਯੋਗਦਾਨ ਦੇਉਂਗਾ ਨਾਂ ਕਿਉਂਕਿ ਜਿਵੇਂ ਉਹਨਾਂ ਨੇ ਮੇਰੀ ਹੈਲਪ ਕਰੀ ਰ ਅੱਜ ਕੱਲ ਨੂੰ ਕਿਸੇ ਵੀ ਹੋਰ ਵੀ ਇਸੇ ਤਰ੍ਹਾਂ ਹੈਲਪ ਹੋ ਸਕਦਾ